ਅਸ਼ਟਪਦੀ। ਕਈ ਕੋਟਿ ਹੋਏ ਪੂਜਾਰੀ, ਕਈ ਕੋਟਿ ਆਚਾਰ ਬਿਉਹਾਰੀ। ਕਈ ਕੋਟਿ ਪੈ ਤੀਰਥ ਵਾਸੀ, ਕਈ ਕੋਟਿ ਬਨ ਭਰਮੈ ਉਦਾਸੀ। ਕਈ ਕੋਟਿ ਵੇਦ ਕੇ ਸਰੋਤੇ, ਕਈ ਕੋਟਿ ਤਪੀਸਰ ਹੋਤੇ। ਕਈ ਕੋਟਿ ਆਤਮ ਧਿਆਨ ਧਾਰੈ, ਕਈ ਕੋਟਿ ਕਵਿ ਕਾ ਵਿਚਾਰੈ। ਕਈ ਕੋਟਿ ਨਵ ਤਨ ਨਾਮ ਧਿਆਵੈ, ਨਾਨਕ ਕਰਤੇ ਕਾ ਅੰਤ ਨ ਪਾਵੈ। ਕਈ ਕੋਟਿ ਭਏ ਭਵਾਨੀ, ਕਈ ਕੋਟਿ ਅੰਧ ਅਗਿਆਨੀ। ਕਈ ਕੋਟਿ ਕਿਰਪਨ ਕਠੋਰ, ਕਈ ਕੋਟਿ ਅਭਿਗਨ ਆਤਮ ਨਿਕੋਰ। ਕਈ ਕੋਟਿ ਪਰਦਰਬ ਕੋ ਹਰੈ, ਕਈ ਕੋਟਿ ਪਰਦੂਖ ਨ ਕਰੈ। ਕਈ ਕੋਟਿ ਮਾਇਆ ਸਰਮ ਮਾਹੇ, ਕਈ ਕੋਟਿ ਪਰਦੇਸ ਭਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਕਈ ਕੋਟਿ ਸਿੱਧ ਜਤੀ ਜੋਗੀ, ਕਈ ਕੋਟਿ ਰਾਜੇ ਰਸ ਭੋਗੀ। ਕਈ ਕੋਟਿ ਪੰਖੀ ਸਰਪ ਉਪਾਏ, ਕਈ ਕੋਟਿ ਪਾਥਰ ਬਿਰਖ ਉਪਜਾਏ। ਕਈ ਕੋਟਿ ਪਵਨ ਪਾਣੀ ਬੈਸੰਤਰ, ਕਈ ਕੋਟਿ ਦੇਸ ਭੂਮੰਡਲ। ਕਈ ਕੋਟਿ ਸਸੀ ਅਰ ਸੂਰ ਨਖੱਤਰ, ਕਈ ਕੋਟਿ ਦੇਵ ਦਾਨਵ ਇੰਦਰ ਸਿਰ ਛਤਰ। ਸਗਲ ਸਮਗਰੀ ਆਪਣੇ ਸੂਤ ਧਾਰੈ, ਨਾਨਕ ਜਿਸ ਜਿਸ ਭਾਵੈ ਤਿਸ ਤਿਸ ਨਿਸਤਾਰੈ। ਕਈ ਕੋਟਿ ਰਾਜੇ ਤਾਮੈ ਸਾਤਕ, ਕਈ ਕੋਟਿ ਵੇਦ ਪੁਰਾਨ ਸਿਮਰਤ ਅਰ ਸਾਸਤ। ਕਈ ਕੋਟਿ ਕੀਰਤ ਸਮੁੰਦ, ਕਈ ਕੋਟਿ ਨਾਨਾ ਪ੍ਰਕਾਰ ਜੰਤ। ਕਈ ਕੋਟਿ ਕੀਏ ਚਿਰਜੀਵੇ, ਕਈ ਕੋਟਿ ਗਿਰੀ ਮੇਨ ਸਵਰਨ ਥੀਵੇ। ਕਈ ਕੋਟਿ ਜਖ ਕਿੰਨਰ ਪਿਸਾਚ, ਕਈ ਕੋਟਿ ਭੂਤ ਪ੍ਰੇਤ ਸੂਕਰ ਮਿਗਾਚ। ਸਭ ਤੇ ਨੇਰੈ ਸਭਹੂ ਤੇ ਦੂਰ, ਨਾਨਕ ਆਪ ਲਿਪਤ ਰਹਿਆ ਭਰਪੂਰ। ਕਈ ਕੋਟਿ ਪਾਤਾਲ ਕੇ ਵਾਸੀ, ਕਈ ਕੋਟਿ ਨਰਕ ਸੁਰਗ ਨਿਵਾਸੀ। ਕਈ ਕੋਟਿ ਜਨਮੈ ਜੀਵੈ ਮਰੈ, ਕਈ ਕੋਟਿ ਬਹੁ ਜੋਨੀ ਫਿਰੈ। ਕਈ ਕੋਟਿ ਬੈਠਤੀ ਖਾਹੇ, ਕਈ ਕੋਟਿ ਘਾਲੈ ਥਕ ਪਾਹੇ। ਕਈ ਕੋਟਿ ਕੀਏ ਧਨਵੰਤ, ਕਈ ਕੋਟਿ ਮਾਇਆ ਮੈ ਚਿੰਤ। ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਕਿਛ ਪ੍ਰਭ ਕੇ ਹਾਥੇ। ਕਈ ਕੋਟਿ ਭਏ ਬੈਰਾਗੀ, ਰਾਮ ਨਾਮ ਸੰਗ ਤਿਨ ਲਿਵ ਲਾਗੀ। ਕਈ ਕੋਟਿ ਪ੍ਰਭ ਕੋ ਖੋਜੰਤੇ, ਆਤਮ ਬ੍ਰਹਮ ਮੈ ਪਾਰਬ੍ਰਹਮ ਲਹੰਤੇ। ਕਈ ਕੋਟਿ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ। ਕਈ ਕੋਟਿ ਮਾਂਗੈ ਸਤ ਸੰਗ, ਪਾਰਬ੍ਰਹਮ ਤਿਨ ਲਾਗਾ ਰੰਗ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਕਈ ਕੋਟਿ ਖਾਣੀ ਅਰ ਖੰਡ, ਕਈ ਕੋਟਿ ਆਕਾਸ ਬ੍ਰਹਮੰਡ। ਕਈ ਕੋਟਿ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ। ਕਈ ਬਾਰ ਪਸਰਿਓ ਪਸਾਰ, ਸਦਾ ਸਦਾ ਇਕ ਏਕੰਕਾਰ। ਕਈ ਕੋਟਿ ਕੀਨੇ ਬਹੁ ਭਾਤ, ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਤਾ ਕਾ ਅੰਤ ਨ ਜਾਣੈ ਕੋਏ, ਆਪੇ ਆਪ ਨਾਨਕ ਪ੍ਰਭ ਸੋਏ। ਕਈ ਕੋਟਿ ਪਾਰਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਕਈ ਕੋਟਿ ਤਤ ਕੇ ਬੇਤੇ, ਸਦਾ ਨਿਹਾਰੇ ਏਕੋ ਨੇਤਰੇ। ਕਈ ਕੋਟਿ ਨਾਮ ਰਸ ਪੀਵੈ, ਅੰਮ੍ਰਿਤ ਭਏ ਸਦ ਸਦੀ ਜੀਵੈ। ਕਈ ਕੋਟਿ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿਜ ਸਮਾਵੈ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ।